ਸੂਰਜ ਲੁਕੇ ਨਾ ਬੁੱਕਲੀ, ਕਰ ਲਓ ਲੱਖ ਉਪਾਅ। ਅੰਮ੍ਰਿਤ ਵੰਡੇ ਜਗਤ ਨੂੰ ਚਾਨਣ ਦਾ ਦਰਿਆ। ਸਾਧੂ ਸੰਤ ਮਹਾਤਮਾ ਇਸ ਦੁਨੀਆ ਦੇ ਜੋ, ਉਹ ਹੱਡੀਆਂ ਦੀ ਅੱਗ ਬਾਲ ਕੇ ਜੱਗ ਵਿੱਚ ਵੰਡਣ ਲੋ। ਚੰਦਨ ਵਾਂਗਰ ਸੰਤ ਜਨ ਕਸ਼ਟੋਂ ਰਹਿਣ ਅਛੋ। ਚੰਦਨ ਨੂੰ ਜੋ ਕੱਟਦਾ ਉਸ ਨੂੰ ਦਏ ਖੁਸ਼ਬੂ। ਜਿਤਨੇ ਇਸ ਸੰਸਾਰ ਵਿੱਚ ਮਹਾਪੁਰਸ਼ ਜਗਦੀਸ਼, ਪਾ ਸ਼ਹਾਦਤ ਬਖਸ਼ ਦੇ ਕਾਤਲ ਤਾਈਂ ਅਸੀਸ। ਕੁਦਰਤ ਮਗਰ ਬੇਅੰਤ ਹੈ, ਕਹਿ ਗਏ ਪੁਰਸ਼ ਮਹਾਨ, ਹਰ ਪਾਪੀ ਨੂੰ ਮਾਰਦਾ ਪਾਪ ਉਹਦਾ ਬਲਵਾਨ। ਸਤਿਗੁਰ ਸੱਚੇ ਪਾਤਸ਼ਾਹ ਗੁਰ ਗਿਆਨਨਾਥ ਮਹਾਰਾਜ, ਸਤਿਗੁਰ ਲਾ ਸਮਾਧੀਆਂ ਪੂਰੇ ਬਾਰਾਂ ਸਾਲ। ਆਦਿ ਪੁਰਖ ਦੀਆਂ ਸ਼ਕਤੀਆਂ ਬਖਸ਼ਿਸ਼ ਜਿਨ੍ਹਾਂ ਕੋਲ, ਸਤਿਗੁਰ ਵਿੱਚ ਸਮਾਧੀਆਂ ਬੈਠੇ ਰਹੇ ਅਡੋਲ। ਪ੍ਰਭਾਤ ਨਾਥ ਨੂੰ ਸੰਗਤਾਂ ਪੁੱਛਣ ਸ਼ਰਧਾ ਨਾਲ, ਸਤਿਗੁਰ ਕਦੋਂ ਸਮਾਧੀਆਂ ਉੱਠਣਗੇ ਅੰਗਪਾਲ। ਹੱਥ ਜੋੜ ਪ੍ਰਭਾਤ ਨਾਥ ਸਭ ਨੂੰ ਨਾਲ ਪਿਆਰ, ਸਤਿਗੁਰ ਜੀ ਦੀ ਆਗਿਆ ਦੱਸ ਦੇ ਇਸ ਪ੍ਰਕਾਰ। ਸਤਿਗੁਰ ਪਹਿਲੇ ਦਿਨ ਹੀ ਕਰ ਗਏ ਜੋ ਉਪਦੇਸ਼, ਸਤਿਗੁਰ ਜੀ ਦੇ ਹੁਕਮ ਵਿੱਚ ਰਹਿਣਾ ਅਸਾਂ ਹਮੇਸ਼। ਜੋ ਸਤਿਗੁਰ ਦਾ ਹੁਕਮ ਹੈ, ਸਤਿਗੁਰ ਦਾ ਵਖਿਆਨ। ਹੁਕਮ ਗੁਰਾਂ ਦਾ ਅਸਾਂ ਲਈ ਈਸ਼ਵਰ ਦਾ ਫਰਮਾਨ। ਇਹ ਸਤਿਗੁਰ ਦਾ ਹੁਕਮ ਹੈ, ਸਤਿਗੁਰ ਦਾ ਵਖਿਆਨ। ਹੁਕਮ ਗੁਰਾਂ ਦਾ ਅਸਾਂ ਲਈ ਈਸ਼ਵਰ ਦਾ ਫਰਮਾਨ। ਇਹ ਸਤਿਗੁਰ ਦੀਆਂ ਬਖਸ਼ਿਸ਼ਾਂ, ਸਤਿਗੁਰ ਦਾ ਪ੍ਰਤਾਪ। ਪੂਰੇ ਬਾਰਾਂ ਸਾਲ ਬਾਅਦ ਉੱਠਣਗੇ ਗੁਰ ਆਪ। ਸੰਨ ਉੱਨੀ ਸੌ ਇਕਤਾਲੀਵੇਂ ਸਾਹਿਬ ਪਰਵਰਦਗਾਰ ਮਾਘ ਦੇ ਸੁਭ ਸੰਗਰਾਂਦ ਨੂੰ ਚੜ੍ਹਦਿਆਂ ਮੰਗਲਵਾਰ, ਜਨਮੀ ਤੇਰਾਂ ਜਨਵਰੀ ਰਾਤ ਦੀ ਕੁੱਖੋਂ ਜਾ ਆਦਿ ਪੁਰਖ ਦਾ ਸਤਿਗੁਰੂ ਲੈ ਕੇ ਬਹਿ ਗਏ ਨਾ, ਬਹਿ ਗਏ ਲਾ ਸਮਾਧੀਆਂ ਸਤਿਗੁਰ ਬੰਦੀ ਛੋੜੇ। ਵਾਲਮੀਕ ਭਗਵਾਨ ਨਾਲ ਦਿਲ ਦੀਆਂ ਤਾਰਾਂ ਜੋੜੇ। ਜਗਤ ਭਲੇ ਲਈ ਸਤਿਗੁਰੂ ਗਿਆਨਨਾਥ ਮਹਾਰਾਜ ਦੁਖੀਆਂ ਦੇ ਦੁੱਖ ਹਰਨ ਲਈ ਗੁਰੂ ਗਰੀਬ ਨਿਵਾਜ਼। ਚੁੱਕੀ ਪਰ ਉਪਕਾਰ ਦੀ ਸਤਿਗੁਰ ਜੀ ਨੇ ਪੰਡ, ਭਗਤੀ ਬਾਰਾਂ ਸਾਲ ਦੀ ਕਰਨੀ ਗੁਰਾਂ ਅਖੰਡ। ਯੋਗ ਸੰਪੂਰਨ ਹੋ ਗਿਆ।